ਸੀ ਤੇ ਕੀ ਕਿੱਥੇ ਵਿਆਹ ਹੋਈ ਹੋਈ ਸੀ, ਕੀ ਗੱਲ ਹੋਈ ਸਾਰੀ?
ਮੇਰੀ ਮਾਸੀ ਜੀ ਦੀ ਬੇਟੀ ਸੀ ਇਹਨਾਂ ਦੀ, ਇਹ ਮੇਰੇ ਮਾਸੀ ਜੀ ਹੈਗੇ। ਮੇਰਾ ਪਿੰਡ ਸਲਾਬਤਪੁਰਾ ਹੈਗਾ, ਇਹਨਾਂ ਦਾ ਪਿੰਡ ਬੇਨੜਾ ਹੈਗਾ। ਬੇਨੜਾ ਕੁੜੀ ਦਾ ਪੇਕਾ ਪਿੰਡ ਸੀਗਾ।
ਔਖੀ ਆ ਜਾਓ ਰਾਜੂ, ਕੀ ਹੋ ਗਿਆ? ਕਹਿੰਦੇ ਪਤਾ ਨਹੀਂ, ਬਸ ਪ੍ਰਾਹੁਣੇ ਨੇ ਕਿਹਾ, ਮਗਰੋਂ ਗੋਲੀਆਂ ਕਿਹਨੇ ਖਵਾਈਆਂ ਨੇ, ਕਰਿਆ ਧੱਕੇ ਨਾਲ ਖਵਾਈਆਂ ਹੀ ਲੱਗਦੇ ਮੈਨੂੰ ਤਾਂ। ਪਰ ਐਂ ਕਿਤੇ
ਕਿੰਨੇ ਸਾਲ ਹੋ ਗਏ ਤੇ ਵਿਆਹ ਹੋਏ ਨੂੰ, ਕੀ ਗੱਲ ਹੋਈ ਸਾਰੀ?
ਬੇਟੀ ਨੂੰ ਵਿਆਹੀ ਨੂੰ ਜੀ ਕਈ ਸਾਲ ਹੋ ਗਏ, 2014 ਦੇ ਵਿਆਹੇ, 11 ਸਾਲ ਹੋ ਗਏ, 11 ਸਾਲ ਹੋ ਗਏ ਬੇਟੀ ਵਿਆਹੀ ਨੂੰ। ਬਸ ਇਹ ਉਦੋਂ ਦੀ ਲੜਾਈ ਪੜਾਈ ਤਾਂ ਇਹਨਾਂ ਦੀ ਉਦੋਂ ਦੀ ਹੀ ਰਹਿੰਦੀ ਆ। ਪਹਿਲਾਂ ਵੀ ਕੁੱਟ ਕੇ ਤੋਰਤੀ ਤੀ, 7-8 ਮਹੀਨੇ ਘਰੇ ਬੈਠੀ ਰਹੀ ਆ। ਉਦੋਂ ਸਹੁਰੇ ਨੇ, ਸੱਸ ਨੇ, ਦਿਓਰ ਨੇ, ਤਿੰਨਾਂ ਨੇ ਕੁੱਟੀ ਤੀ ਉਦੋਂ। ਚੱਲ ਪ੍ਰਾਹੁਣਾ ਗੁੱਸੇ ਜੇ ਹੋਣ ਲੱਗ ਗਿਆ ਆ ਕੇ ਵੀ ਕਿਉਂ ਲੜਾਈ ਕਰਦੀ ਐ। ਉਦੋਂ ਬਾਅਦ ਚੱਲ ਐਡਮਿਟ ਕੇ ਅਸੀਂ ਲੈ ਗਏ ਤੀ, ਘਰੇ ਰੱਖੀ ਕਈ ਮਹੀਨੇ, 8 ਮਹੀਨੇ ਬਾਅਦ ਕੇ ਰੱਖੀ। ਫਿਰ ਚੱਲ ਪੰਚਾਇਤਾਂ ਪੰਚੂਤਾਂ ਰਾਹੀਂ ਆਪ ਚ ਕਹੀ ਗਏ, ਅਸੀਂ ਤੋਰਤੀ ਤੀ। ਫਿਰ ਉਹੀ ਆ ਕੇ ਬਸ ਰੋਜ਼ ਦੀ ਲੜ ਲੜਾਈ ਆ, ਤੇਰੇ ਪੇਕੇ ਬਸ ਸੰਧਾਰਾ ਨਹੀਂ ਦਿੰਦੇ, ਤੇਰੇ ਪੇਕੇ ਕੋਈ ਚੀਜ਼ ਕੱਪੜੇ ਨਹੀਂ ਦਿੰਦੇ, ਕਦੇ ਕੁਛ ਨਹੀਂ, ਬਸ ਐਂ ਕਰੀ ਜਾਂਦੇ ਰਹਿੰਦੇ ਸੀਗੇ। ਬਸ ਕੁੜੀ ਨਾਲ ਲੋੜੀ ਜਾਂਦੇ, ਕੁੜੀ ਤਾਂ ਨਹੀਂ ਸਹੀ ਜਾਂਦੀ ਤੀ, ਕਹਿੰਦੀ ਮੰਮੀ ਬਸ ਤੁਸੀਂ ਅਸਰ ਨਾ ਕਰੋ, ਕੋਈ ਨਾ ਕਹੀ ਜਾਣ ਦੇ। ਬਸ ਆਕੀ ਭਾਈ ਰੱਬ ਜਾਣੇ, ਹੁਣ ਮੈਨੂੰ ਤਾਂ ਫੋਨ ਹੀ ਕੀਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਅੱਜ?
ਅੱਜ ਸਾਨੂੰ ਫੋਨ ਕਰੀ ਗਏ ਨੇ ਵੀ ਆ ਜਾਓ, ਵੀ ਰਾਜੂ ਗੁੱਸੇ ਹੁੰਦੀ ਆ, ਰਾਜੂ ਅੰਦਰ ਬੈਠੀ ਆ। ਮੈਂ ਕਹੀ ਕਿ ਆ ਜਾਂਦੇ ਆ। ਇਸੀ ਬੱਸ ਤੇ ਮੈਂ ਹੌਲੀ ਹੌਲੀ ਆਈ ਆ, ਜਿਉਂ ਜਿਉਂ ਬੱਸ ਮਿਲੀ ਗਈ। ਆ ਗਏ, ਇਹ ਫੋਨ ਕਰੀ ਗਏ ਆ ਜਾਓ ਆ ਜਾਓ, ਮੈਂ ਕਿਹਾ ਆਉਂਦੀ ਆ, ਮੈਂ ਕਹੀ ਗਈ ਆ। ਬਸ ਮੈਨੂੰ ਇੱਥੇ ਜਾ ਕੇ ਕਹਿੰਦੇ ਜ਼ਿਆਦੇ ਔਖੀ ਆ, ਆ ਜਾਓ ਰਾਜੂ, ਕੀ ਹੋ ਗਿਆ? ਕਹਿੰਦੇ ਪਤਾ ਨਹੀਂ, ਬਸ ਪ੍ਰਾਹੁਣੇ ਨੇ ਕਿਹਾ, ਮਗਰੋਂ ਗੋਲੀਆਂ ਕਿਹਨੇ ਖਵਾਈਆਂ ਨੇ, ਕਰਿਆ ਧੱਕੇ ਨਾਲ ਖਵਾਈਆਂ ਹੀ ਲੱਗਦੇ ਮੈਨੂੰ ਤਾਂ। ਪਰ ਐਂ ਕਿਹਦਾ ਜੀ ਕਰਦਾ ਜੇ ਛੋਟੇ ਛੋਟੇ ਬੱਚੇ ਛੱਡ ਕੇ ਮਾਰਨ ਨੂੰ। ਕੁੜੀ ਸਾਰੀ ਸਾਲ ਕੁ ਦੀ ਹੈਗੀ।
ਕੀ ਲੱਗਦਾ ਵੀ ਕਿੰਨਾਂ ਨੇ ਖਵਾਈਆਂ ਜੀ?
ਮੈਨੂੰ ਤਾਂ ਸੱਸ ਤੇ ਸਹੁਰੇ ਨੇ ਇਹੀ ਲੜਦੇ ਨੇ, ਕੱਲ ਵੀ ਇਹੀ ਲੜੇ ਨੇ, ਰਾਤ ਵੀ, ਸਵੇਰੇ ਇਹਨਾਂ ਦੀ ਲੜਾਈ ਹੋਈ ਆ ਇਹਨਾਂ ਦੀ, ਰਾਤ ਲੜਾਈ ਹੋਈ ਹੈ, ਸਵੇਰੇ ਪਤਾ ਨਹੀਂ। ਮੈਨੂੰ ਤਾਂ ਫੋਨ ਬਸ ਐਂ ਕਹੀ ਗਏ ਨੇ ਆ ਜਾਓ ਆ ਜਾਓ, ਮੈਂ ਆਈ ਆ ਬਸ ਉਦੋਂ ਨੂੰ ਤੇ ਮੇਰੇ ਆਉਂਦੇ ਨੂੰ ਤਾਂ ਘਰੇ ਹੈ ਨਹੀਂ ਜੀ।
ਮੰਗ ਕਰਦੇ ਜੀ?
ਹੈਂ?
ਕੀ ਮੰਗ ਕਰਦੇ?
ਮੰਗ ਕਰਦੇ ਇਨਸਾਫ ਮਿਲੇ ਜੀ ਮੈਨੂੰ, ਮੇਰੀ ਧੀ ਮਾਰਤੀ ਇਹਨਾਂ ਨੇ, ਇਨਸਾਫ ਮਿਲਣਾ ਚਾਹੀਦਾ ਮੈਨੂੰ, ਹੈਨਾ।
ਲਾਸਟ ਵਾਰ ਤੁਹਾਡੀ ਕਿਹਦੀ ਗੱਲ ਹੋਈ ਤੁਹਾਡੀ ਬੇਟੀ ਨਾਲ?
ਮੇਰੀ ਤਾਂ ਜੀ ਅੱਜ ਕੱਲ੍ਹ ਹੀ ਨਹੀਂ ਹੋਈ ਬੇਟੀ ਨਾਲ।
ਅੱਜ
ਬਸ ਇਹਨਾਂ ਨਾਲ ਹੀ ਕਰਦੇ ਰਹੇ ਨੇ, ਪ੍ਰਾਹੁਣੇ ਨੇ ਕਿਹਾ, ਸੱਸ ਨੇ।
ਤੁਹਾਨੂੰ ਫੋਨ ਪ੍ਰਾਹੁਣੇ ਨੇ ਕਰਿਆ ਜੀ?
ਹਾਂ ਜੀ, ਬਸ ਜੀ ਆ ਜਾਓ।
ਕੀ ਫੋਨ ਦੱਸਿਆ ਗਿਆ ਤੁਹਾਨੂੰ ਅੱਜ?
ਬਸ ਇਹੀ ਦੱਸਿਆ ਤੀ ਵੀ ਆ ਜਾਓ ਵੀ ਰਾਜੂ ਉਹ ਪਤਾ ਨਹੀਂ ਕਹੀਂ ਕਹਿੰਦੇ, ਬਸ ਮੈਨੀ ਵੱਲ ਕਹਿ ਕਰਨ ਵੀ ਰਾਜੂ ਆਹ ਆ ਗਈ, ਲੜਾਈ ਹੋਈ ਹੈ, ਲੜਾਈ ਹੋਈ, ਐਂ ਜੀ ਗੱਲ ਕਰਦੇ ਸੀਗੇ। ਕੁਛ ਦੱਸਿਆ ਹੈ ਨਹੀਂ ਵੀ ਕੀ ਗੱਲ ਤੋਂ ਲੜਾਈ ਹੋਈ ਕਿ ਨਾ, ਉਰੇ ਆ ਜਾਓ, ਉਰੇ ਆ ਜਾਓ ਕਹੀ ਗਏ ਨੇ।
ਉਰੇ ਆ ਕੇ ਕੀ ਹੋਣਾ ਫਿਰ ਦੇਖਿਆ?
ਕੁਛ ਨਹੀਂ, ਮੈਂ ਤਾਂ ਉਰੇ ਆਈ ਹਾਂ ਜੀ, ਮੇਰੇ ਆਉਂਦੇ ਨੂੰ ਤਾਂ ਹੈ ਨਹੀਂ ਸੀਗੇ। ਬਸ ਉਹ ਤਾਂ 10 ਮਿੰਟਾਂ ਬਾਅਦ ਤਾਂ ਪਤਾ ਨਹੀਂ ਕਿੱਥੋਂ ਕਹਿੰਦੇ ਡੈੱਡ ਬੋਡੀ ਆਈ, ਆ ਗਏ, ਲੈ ਕੇ ਗਏ ਤੀ ਇਹਨੂੰ, ਲੈ ਕੇ ਤਾਂ ਨਹੀਂ ਗਏ ਹਸਪਤਾਲ ਕਿਤੇ, ਮੈਨੂੰ ਲੱਗਦਾ ਪੂਰੀ ਹੋ ਗਈ, ਮੋੜ ਲਿਆਏ ਉਹਦੀ ਨਾਲ ਦੀ ਨਾਲ। ਮੈਂ ਤਾਂ ਘਰੇ ਡੈੱਡ ਬੋਡੀ ਹੋਈ ਆਈ, ਬਸ ਮੇਰੇ ਮਗਰੀ ਡੈੱਡ ਬੋਡੀ ਆ ਗਈ ਉਹਦੀ।
ਸਰ, ਇੱਕ ਹਰੀਗੜ੍ਹ ਕੱਲ ਇੱਕ ਵਿਆਹੁਤਾ ਔਰਤ ਦੀ ਮੌਤ ਹੋਈ ਹੈ, ਕੀ ਹੈ ਪੂਰਾ ਮਾਮਲਾ?
ਇਹ ਜੀ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੱਲ ਸ਼ਾਮ 5 ਵਜੇ ਕਿ ਸੁਖਜਿੰਦਰ ਕੌਰ ਲੜਕੀ ਬੇਲੜੇ ਜੋ ਇੱਥੇ ਹਰੀਗੜ੍ਹ ਵਿਆਹੀ ਗਈ ਆ, ਵੀ ਉਹਦੀ ਡੈਥ ਹੋ ਗਈ ਸਲਫਾਸ ਖਾ ਕੇ। ਪਰ ਉਹਨਾਂ ਦੇ ਪਰਿਵਾਰਕ ਮੈਂਬਰ ਇਹ ਕਹਿੰਦੇ ਸੀ ਇਹਦੀ ਕੁੱਟਮਾਰ ਕਰੀ ਆ। ਜਦੋਂ ਅਸੀਂ ਮੌਕੇ ਤੇ ਜਾ ਕੇ ਵੇਖਿਆ, ਉਹਨੂੰ ਸਾਰਾ ਮੁਲਾਜ਼ਾ ਕਰਕੇ ਉਹਨਾਂ ਦੀ ਡੈੱਡ ਬੋਡੀ ਅਸੀਂ ਮੋਰਚਰੀ 'ਚ ਰਖਵਾਤੀ ਆ ਆਪਣੇ ਸਿਵਲ ਹਸਪਤਾਲ ਬਰਨਾਲਾ। ਅੱਜ ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਕੋਲੇ ਆਉਣਗੇ, ਜੋ ਵੀ ਬਿਆਨ ਲਿਖਾਉਣਗੇ, ਅਸੀਂ ਉਹ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕੋਈ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ ਕਿਸੇ ਦੀ? ਕੋਈ ਰਾਉਂਡ ਅਪ ਕੀਤੇ ਕੋਈ ਪਰਿਵਾਰਕ ਮੈਂਬਰ?
ਅਜੇ ਕੋਈ ਰਾਉਂਡ ਅਪ ਨਹੀਂ ਹੋਏ ਜੀ। ਜਦੋਂ ਤੱਕ ਉਹ ਬਿਆਨ ਨਹੀਂ ਲਿਖਾਉਂਦੇ ਹੈਗੇ, FIR ਦਾ ਲੌਜ ਨਹੀਂ ਹੁੰਦੀ, ਉਦੋਂ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਊਗੀ। ਜੋ ਵੀ ਉਹ ਬਿਆਨ ਲਿਖਾਉਣਗੇ, ਅਸੀਂ ਉਹ ਕਾਰਵਾਈ ਕਰਾਂਗੇ।
ਕਿੰਨੀ ਕੁ ਉਮਰ ਸੀ ਸਰ?
ਜੋ ਤਾਂ ਉਹਦੀ ਕਰੀਬ 40 ਕੁ ਸਾਲ ਦੀ ਉਮਰ ਸੀ।
ਨਾਂ ਭੋਲਾ ਸਿੰਘ ਹੈ ਜੀ, ਸੰਧੂਪੱਤੀ ਬਰਨਾਲਾ, ਬਰਨਾਲੇ ਤੋਂ ਅਸੀਂ ਸਿਟੀ 'ਚ ਰਹਿਣ ਵਾਲੇ ਆ।
ਭੋਲਾ ਸਿੰਘ ਜੀ, ਕੀ ਲੱਗਦੀ ਤੁਹਾਡੀ ਗੁੜੀਆ ਤੇ ਕੀ ਗੱਲ ਹੋਈ?
ਇਹ ਮੇਰੀ ਸਕੀ ਭਾਣਜੀ ਸੀ ਜੀ, ਮੇਰੀ ਭੈਣ ਬੇਨੜਿਆ ਹੈ। ਉੱਥੋਂ ਉਹਨਾਂ ਦੀ ਬੇਟੀ ਹਰੀਗੜ੍ਹ ਵਿਆਹੀ ਹੋਈ ਸੀ, ਜਿਹਨੂੰ ਘੱਟੋ ਘੱਟ ਵੀ 10 11 ਸਾਲ ਹੋ ਗਏ ਵਿਆਹੀ ਨੂੰ। ਦੋ ਬੱਚੇ ਨੇ ਉਹਨਾਂ ਦੇ, ਇੱਕ ਕੁੜੀ ਇੱਕ ਮੁੰਡਾ। ਤੇ ਉਹਨੂੰ ਉਦੋਂ ਤੋਂ ਹੀ ਦਾਜ ਪਿੱਛੇ ਉਹ ਤੰਗ ਕਰਦੇ ਸੀਗੇ ਜੀ। ਹਾਂ, ਅਸੀਂ ਕਈ ਵਾਰ ਗਏ ਵੀ ਇਕੱਠੇ ਹੋ ਕੇ, ਮੇਰਾ ਭਰਾ ਵੀ ਗਿਆ, ਜਿਵੇਂ ਜਿਵੇਂ ਅਸੀਂ ਟਾਈਮ ਲੱਗਿਆ ਜਾਂਦੇ ਰਹੇ। ਤਾਂ ਉਹਨਾਂ ਨੇ ਅੱਜ ਦਾਜ ਦੇ ਲੋਭੀਆਂ ਨੇ ਕੁੜੀ ਨੂੰ ਕੁਛ ਦੇ ਕੇ ਮਾਰਤਾ। ਜਦੋਂ ਸਾਨੂੰ ਫੋਨ ਆਇਆ, ਉਹ ਕਹਿੰਦੇ ਵੀ ਤੁਹਾਡੀ ਕੁੜੀ ਐ ਉਹ ਪੂਰੀ ਹੋ ਗਈ। ਤਾਂ ਉਸ ਤੋਂ ਬਾਅਦ ਹੁਣ ਫਿਰ ਅਸੀਂ ਸ਼ਾਮ ਨੂੰ ਜਦੋਂ ਪੰਚਾਇਤਾਂ ਨੇ ਜੋ ਵੀ ਕਰਨਾ ਸੀ, ਰਾਜੀ ਬੰਦੇ ਬਾਰੇ ਗੱਲਾਂ ਕਰਦੇ ਰਹੇ, ਉਹ ਸਾਨੂੰ ਨਹੀਂ ਫਿੱਟ ਲੱਗੀ, ਤਾਂ ਅਸੀਂ ਫਿਰ ਪੁਲਿਸ ਨੂੰ ਇਤਲਾਹ ਦਿੱਤੀ। ਹਜੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ ਹੈ ਨਾ। ਤਾਂ ਜੋ ਵੀ ਸਾਡੀ ਮਤਲਬ ਮੰਗ ਇਹੀ ਹੈ ਵੀ ਜਿਹੜੀ ਸਾਡੀ ਕਾਰਵਾਈ ਉਹ ਸਾਡੇ ਇਹਦੇ ਕਰਕੇ ਇਹਨਾਂ ਨੂੰ ਫੜਿਆ ਜਾਵੇ। ਇੱਕ ਤਾਂ ਉਹਦਾ ਕੁੜੀ ਦਾ ਸਹੁਰਾ ਹੈ, ਇੱਕ ਸੱਸ ਹੈ, ਇੱਕ ਦਿਓਰ ਹੈ।
ਕੀ ਕੀ ਨਾਮ ਉਹਨਾਂ ਦਾ?
ਨਾਂ ਨਹੀਂ ਮੈਨੂੰ ਪਤਾ ਜੀ।
ਤੇ ਉਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਵੀ ਇਹਨਾਂ ਦੀ ਬੱਚੀ ਦਾ।
ਪਹਿਲਾਂ ਵੀ ਕੁੱਟਮਾਰ ਹੋਈ ਹੈ?
ਹਾਂ, ਇਹ ਕਾਫੀ ਟਾਈਮ ਤੋਂ, ਕਈ ਸਾਲਾਂ ਤੋਂ ਹੀ ਹੋ ਰਹੀ ਸੀ। ਦਾਜ ਪਿੱਛੇ ਕਰ ਰਹੇ ਤੇ ਹੁਣ ਵੀ ਦਾਜ ਦੀ ਮੰਗ ਪਿੱਛੇ ਤੰਗ ਕਰਦੇ ਸੀ। ਅਸੀਂ ਇੱਕ ਪਿੰਡ 'ਚ ਇੱਕ ਦੋ ਬੰਦਿਆਂ ਤੋਂ ਪੁੱਛਿਆ, ਉਹ ਕਹਿੰਦੇ ਵੀ ਕੁੜੀ ਤਾਂ ਤੁਹਾਡੀ ਬਹੁਤ ਨਰਮ ਸੀ, ਵੀ ਇਹ ਜਿਹੜੀ ਇਹਦੀ ਸੱਸ ਤੇ ਸਹੁਰਾ ਸੀ ਇਹੀ ਜ਼ਿਆਦਾ ਤੰਗ ਕਰਦੇ ਸੀ। ਇੱਕ ਦਿਓਰ ਸੀ ਇਹਦਾ ਕੁੜੀ ਦਾ, ਇਹੀ ਤੰਗ ਕਰਦੇ ਸੀਗੇ ਜੀ।
ਜਦੋਂ ਗਏ, ਕਿਸ ਤਰ੍ਹਾਂ ਦੇ ਹਾਲਾਤ ਸੀ ਲੜਕੀ ਦੇ?
ਜੀ, ਮੈਂ ਉਸ ਟਾਈਮ ਨਹੀਂ ਸੀ ਗਿਆ ਜੀ, ਮੇਰਾ ਭਰਾ ਗਿਆ ਸੀਗਾ ਤੇ ਮੈਂ ਤਾਂ ਗੱਡੀ ਲੈ ਕੇ ਬਾਹਰ ਗਿਆ ਸੀ, ਹੁਣੀ ਆਇਆ, 15-20 ਮਿੰਟ ਹੀ ਹੋਇਆ। ਹਾਂ, ਫਿਰ ਮੈਨੂੰ ਇਹ ਬਾਰ-ਬਾਰ ਫੋਨ ਤੇ ਦੱਸਦੇ ਰਹੇ ਨੇ ਵੀ ਆਹ ਪੋਜੀਸ਼ਨ ਹੈ, ਹੁਣ ਆਹ ਪੋਜੀਸ਼ਨ ਹੈ। ਮਤਲਬ ਮੈਂ ਉੱਥੋਂ ਫੋਨ ਤੇ ਹੀ ਇਹਨਾਂ ਨਾਲ ਸੰਪਰਕ ਰੱਖਿਆ ਆਪਣਾ। ਹੁਣ ਸਾਨੂੰ ਇਨਸਾਫ ਚਾਹੀਦਾ ਜੀ ਇਹਦਾ, ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ ਬਾਈ ਜੀ। ਸਲਾਬ
ਗੁਰਜੰਟ ਸਿੰਘ ਜੀ, ਜਿਹੜੀ ਇਹ ਲੜਕੀ ਸੀ ਤੁਹਾਡੀ ਕੀ ਲੱਗਦੀ ਸੀ ਤੇ ਕੀ ਕਿੱਥੇ ਵਿਆਹ ਹੋਈ ਹੋਈ ਸੀ, ਕੀ ਗੱਲ ਹੋਈ ਸਾਰੀ?
ਮੇਰੀ ਮਾਸੀ ਜੀ ਦੀ ਬੇਟੀ ਸੀ ਇਹਨਾਂ ਦੀ, ਇਹ ਮੇਰੇ ਮਾਸੀ ਜੀ ਹੈਗੇ। ਮੇਰਾ ਪਿੰਡ ਸਲਾਬਤਪੁਰਾ ਹੈਗਾ, ਇਹਨਾਂ ਦਾ ਪਿੰਡ ਬੇਨੜਾ ਗਾ। ਬੇਨੜਾ ਕੁੜੀ ਦਾ ਪੇਕਾ ਪਿੰਡ ਸੀਗਾ ਮੇਰੀ ਮਾਸੀ ਦੀ ਕੁੜੀ ਦਾ, ਤੇ ਵਿਆਹੀ ਵੀ ਸੀਗੀ ਆਪਣੇ ਹਰੀਗੜ੍ਹ ਜੀ। ਤੇ ਕੁੜੀ ਦਾ ਨਾਂ ਸੀਗਾ ਆਪਣੀ ਦਾ ਰਾਜੂ,
ਸੁਖਜਿੰਦਰ। ਸੁਖਜਿੰਦਰ ਨੂੰ ਰਾਜੂ ਕਹਿੰਦੇ ਸੀ।
ਸੁਖਜਿੰਦਰ, ਉਹਦਾ ਰਾਜੂ ਕਹਿ ਦਿੰਦੇ ਸੀਗੇ ਅਸੀਂ ਬਾਈ ਜੀ। ਤੇ ਅੱਜ ਘਟਨਾ ਬਾਈ ਜੀ ਇਹ ਹੋਈ, ਜਦੋਂ ਮੈਨੂੰ ਫੋਨ ਆਇਆਗਾ, ਮੈਂ ਤਾਂ ਪਿੰਡੋਂ ਗਿਆਗਾ ਉਦੋਂ ਨਮਾ ਕੇ ਆਪਣਾ ਜਿਹੜਾ ਆਹ ਹੁੰਦਾਗਾ ਆਪਾਂ ਸਟਰਕਚਰ ਜਾਂ ਕਹਿ ਦਿੰਦੇ ਆਂਗੇ ਵੀ ਸਿਵਾ ਚ ਲਿਜਾਣ ਨੂੰ
ਅੱਜ ਕੀ ਘਟਨਾ ਵਾਪਰੀ?
ਤਿਆਰ ਬੈਠੇ
ਜਲਦੀ ਜਲਦੀ ਕਹੀ ਜਾਂਦੇ ਸੀਗੇ ਵੀ ਭਾਈ ਲੈ ਚੱਲੋ ਲੈ ਚੱਲੋ। ਮੈਂ ਜਾ ਕੇ ਕਿਹਾ ਵੀ, ਮੈਂ ਕਿਹਾ ਵੀ ਗੱਲ ਕੀ ਹੋਈ ਆ, ਕੋਈ ਗੱਲਬਾਤ ਤਾਂ ਦੱਸੋ। ਉਦੋਂ ਬਾਅਦ ਜਦੋਂ ਮੇਰੀ ਮਦਰ ਆ ਗਈ, ਇਹ ਮੇਰੀ ਮਾਸੀ ਜੀ ਇਹ ਕਹਿੰਦੇ ਵੀ ਕੁੜੀ ਦੇ ਭਾਈ ਢੂਹੀ ਤੇ ਨੀਲ ਪਏ ਪਏ ਹੈਗੇ, ਇਹਨਾਂ ਨੇ ਕੁੜੀ ਨੂੰ ਸਲਫਾਸ ਖਵਾਤੀ।
ਰਾਤ ਕੁੱਟੀ ਹੈ, ਤੜਕੇ ਵੀ ਕੁੱਟੀ ਹੈ ਉਹਦੀ ਮਾਂ ਨੇ ਤੇ ਉਹਦੇ ਪਿਓ ਨੇ ਤੇ ਭਾਈ ਨੇ,
ਰਾਤ ਕੁੱਟੀ ਆ ਜੀ। ਸੁਬਾਹ ਉਹਦਾ ਮੁੰਡਾ ਜਿਹੜਾ ਇਹ ਜੀ ਜਿਹੜਾ ਪ੍ਰਾਹੁਣਾ ਗਾ, ਉਹ ਤਾਂ ਨਰਮ ਆ ਜੀ ਬੰਦਾ, ਉਹਦੀ ਤਾਂ ਕੋਈ ਇਦਾਂ ਦੀ ਗੱਲਬਾਤ ਪਹਿਲਾਂ ਵੀ ਨਹੀਂ ਸੀ, ਪਹਿਲਾਂ ਵੀ ਨਹੀਂ ਸੀ ਉਹਦਾ ਕੋਈ ਚੱਕਰ ਮੂਹਰੇ ਆਉਂਦਾ।
ਪ੍ਰਾਹੁਣੇ ਦਾ ਭਾਈ ਸੀ,
ਜਦੋਂ ਵੀ ਆਉਂਦਾ ਸੀਗਾ, ਉਹਦਾ ਇੱਕ ਦਿਓਰ ਹੈ ਕੁੜੀ ਦਾ, ਇੱਕ ਮਦਰ ਆ ਉਹਦੀ, ਇੱਕ ਫਾਦਰ ਆ, ਉਹ ਬਹੁਤ ਜ਼ਿਆਦਾ ਬਾਈ ਜੀ।
ਸੱਸ ਸਹੁਰੇ ਦਾ ਪੂਰਾ ਰੋਲ ਸੀ ਵਿੱਚ।
ਹਾਂ, ਸੱਸ ਸਹੁਰਾ ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਸੀਗੇ, ਇਸੇ ਲਈ ਬਸ ਬਾਈ ਜੀ ਪਤਾ ਨਹੀਂ ਤਾਂ ਪਰੇਸ਼ਾਨ ਹੋ ਕੇ ਜਵਾਕੜੀ ਵਿਚਾਰੀ ਕੁਛ ਖਾ ਗਈ ਹੈਗੀ, ਰੱਬ ਜਾਣੇ ਉਹਨਾਂ ਨੇ ਕੁਛ ਖਵਾਤਾ। ਪ੍ਰਾਹੁਣਾ ਵਿਚਾਰਾ ਉਹ ਸੁਬਾਹ ਟਰਾਈਡੈਂਟ ਆ ਜਾਂਦਾ ਸੀਗਾ 7 ਵਜੇ, ਰਾਤ ਨੂੰ 9-10 ਵਜੇ ਘਰੇ ਜਾਂਦਾ ਸੀਗਾ। ਉਹਨੂੰ ਕੋਈ ਦੱਸਦੇ ਦੋਸਦੇ ਨਹੀਂ ਸੀਗੇ। ਕੁੜੀ ਦੇ ਵਿਚਾਰੇ ਦੀ ਫਾਦਰ ਦੀ ਪਹਿਲਾਂ ਡੈਥ ਹੋਈ ਵੀ ਸੀਗੀ, ਮੇਰੇ ਮਾਸੀ ਜੀ ਦੇ ਹਸਬੈਂਡ ਦੀ, ਤੇ 3 ਕੁ ਸਾਲਾਂ 4-5 ਸਾਲਾਂ ਦੀ ਕੁੜੀ ਸੀਗੀ ਵਿਚਾਰੀ ਉਦੋਂ ਮੇਰੀ ਮਾਸੀ ਜੀ ਦੀ। ਤੇ ਫਾਦਰ ਨਾ ਹੋਣ ਕਰਕੇ ਇਹਨਾਂ ਨੂੰ ਤਾਨੇ ਮਿਹਣੇ ਮਾਰਦੇ ਰਹਿੰਦੇ ਸੀਗੇ, ਮੇਰੀ ਦਰਾਣੀ ਤਾਂ ਭਾਈ ਆਹ ਕੁਛ ਲਿਆਈ ਹੈਗੀ, ਤੂੰ ਕੀ ਲਿਆਈ ਆਂਗੀ।
ਦਾਜ ਪਿੱਛੇ ਕਰਦੇ ਰਹਿੰਦੇ ਸੀਗੇ ਗੱਲਾਂ। ਦਰਾਣੀ ਉਹਦੀ ਜਿਹੜੀ ਕੁੜੀ ਸੀਗੀ, ਉਹ ਕਹਿੰਦੀ ਰਹਿੰਦੀ ਸੀਗੀ ਵੀ ਮੈਂ ਆਹ ਕੁਛ ਲਿਆਂਦਾ, ਤੂੰ ਕੀ ਲਿਆਂਦਾਗਾ। ਇਸੇ ਗੱਲਾਂ ਨੂੰ ਲੈ ਕੇ ਬਾਈ ਜੀ ਚੱਕਰ ਸੀਗਾ ਬਸ ਘਰੇ। ਹੁਣ ਪ੍ਰਮਾਤਮਾ ਜਾਣਦਾ ਵੀ ਉਹ ਕੁੜੀ ਆਪ ਕੁਛ ਖਾ ਗਈ ਸਾਡੀ ਜਾਂ ਉਹਨਾਂ ਨੇ ਕੁਛ ਖਵਾਤਾ।
ਪਹਿਲਾਂ ਵੀ ਕਲੇਸ਼ ਰਹਿੰਦਾ?
ਪਹਿਲਾਂ ਵੀ ਕਲੇਸ਼ ਬਾਈ ਜੀ ਰਹਿੰਦਾ ਸੀਗਾ ਬਹੁਤ ਵਾਰੀ, ਪਹਿਲਾਂ ਪੰਜ ਸੱਤ ਵਾਰੀ ਪੰਚਾਇਤਾਂ ਹੋ ਚੁੱਕੀਆਂ ਸੀਗੀਆਂ ਜੀ।
ਬੱਚੇ ਕਿੰਨੇ?
ਬੱਚੇ ਦੋ ਆ ਜੀ।
ਹੁਣ ਕੀ ਮੰਗ ਕਰਦੇ?
ਕੀ ਮੰਗ ਕਰਦੇ?
ਬਸ ਆਏ ਆ ਜੀ, ਇਨਸਾਫ ਮਿਲਣਾ ਚਾਹੀਦਾ ਜੀ। ਬਸ ਗੱਲ ਇਹ ਆ ਵੀ ਸਾਡੀ ਮਾਸੀ ਜੀ ਇਹ ਤਾਂ ਵਿਚਾਰੇ ਪਹਿਲਾਂ ਇਕੱਲੇ ਆ ਗਏ, ਸਾਨੂੰ ਤਾਂ ਇਹ ਆ ਵੀ ਇਹਨਾਂ ਨੂੰ ਇਨਸਾਫ ਮਿਲੇ, ਬਸ ਇਹ ਗੱਲ ਆ ਜੀ। ਆ ਸਾਡੇ ਮਾਮਾ ਜੀ ਆ, ਇਹ ਇਹਨਾਂ ਦੇ ਬ੍ਰਦਰ ਆ। ਬਿਲਕੁਲ ਬਾਈ ਜੀ, ਹਾਂ, ਜਿਹੜੀ ਕਾਨੂੰਨੀ ਕਾਰਵਾਈ ਹੋਵੇ ਉਹ ਬਸ ਹੋ ਜੇ ਜੀ, ਕੋਈ ਗੱਲ ਨਹੀਂ। ਆ ਸਾਡੇ ਮਾਮਾ ਜੀ ਆ ਗਏ।
ਛੋਟਾ ਮੁੰਡੇ ਨੂੰ।